ਵਾਹਿਗੁਰੂ ਜੀ ਕੀ ਫਤਿਹ ਤਾਲਪੰਥ ਮਿਸਲ ਸੁਰੇਂਗਲ ਤੋਂ ਭਗਤ ਨੰਦ ਜਰਵਾਦਲ ਵੱਲੋਂ 2010 ਦਾ ਸਮਰਥਨ ਪੂਰਾ ਕਿ ਜਿਵੇਂ ਕੋਲ ਦੀ ਗੱਲ ਹੈ ਕਿ ਇਹਨਾਂ ਨੂੰ ਸਪੋਰਟ ਵੀ ਗ੍ਰੂਪਿੰਗ ਟਾਂਸਪੋਰਟ ਵੀ ਦਿੱਤੀ ਗਈ ਤੇ ਅੱਜ ਜਿਹੜੀ ਇਹ ਜੁਨੀਤ ਕਿਸਰਾਂ ਨੂੰ ਪਤਾ ਨਹੀਂ ਪ੍ਰਜਾຊਨ ਨੂੰ ਇਹ ਬੇਨਤੀ ਕਰਦੇ ਆ ਕਿ ਇਹਨਾਂ ਸਪੋਰਟ ਜਿਸ ਤਰ੍ਹਾਂ ਪਹਿਲਾਂ ਹੀ ਰਗਮੀ ਚਲਦੀ ਉਸ ਤਰ੍ਹਾਂ ਜਿਹੜੀ ਲਾਈ ਜਾਵੇ ਤਾਂ ਕਿ ਇਹਨਾਂ ਦੀ ਕੋਈ ਐਸੀ ਕੋ ਕਟਰਾਵਾ ਹੋ ਸਕੇ ਇਹਨਾਂ ਦੇ ਨਾਲ ਜਾਏ ਨੇ ਪਰਿਵਾਰ ਦੇ ਨਾਲ ਕਿਉਂਕਿ ਦਿਨ ਰਾਤ ਸਮਾਜ ਦੀ ਸੇਵਾ ਕਰਦੇ ਨੇ ਇਸ ਕਰਕੇ ਇਹਨਾਂ ਨੂੰ ਜੇ ਸਨੋਹ ਗਈ ਹੈ ਉਹਦੀ ਲੋੜ ਉਹ ਦਿੱਤੀ ਜਾਣੀ ਚਾਹੀਦੀ ਸੀ ਕਿ ਅਸੀਂ ਪਹਿਲਾਂ ਦੱਸਿਆ ਇਹ ਸਾਡੇ ਤੇ ਧੰਨਵਾਦ ਹੋਇਆ ਪਹਿਲਾਂ ਸਾਡੇ ਗੱਲ ਪੰਛ ਤੇ ਕੱਲ ਵੀ ਟੱਕ ਹਮਲਾ ਜਿਹੜਾ ਹੋਇਆ ਸਾਡੇ ਤੇ ਉਹ ਇਹ ਜਿਹੜੇ ਨੇ ਪਬਲੇ ਲਗਾਤਾਰ ਫੜ ਰਹੇ ਨੇ ਪਿੰਨਾ ਹਵਲਿਆਂ ਨੂੰ ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਰੋਕਣਾ ਚਾਹੀਦਾ ਤੇ ਜਲਦੀ ਤੋਂ ਜਲਦੀ ਜਿਹੜੇ ਬੰਦਾਂ ਨੂੰ ਜ਼ਰੂਰਤ ਹੈ ਜਿਨ੍ਹਾਂ ਨੂੰ ਸਕਿਉਰਟੀ ਪੈਨ ਨਹੀਂ ਪ੍ਰੋਵਾਈਡ ਹੋਈ ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਮੈਂ ਕਈ ਵਾਰ ਦੱਸਿਆ ਕਿ ਇਹਨਾਂ ਦੀ ਤੇ ਮੈਸੇਜ ਕੋਈ ਜਿਹੜੀ ਬਣਦੀ ਹੈ ਕਿਉਂਕਿ ਇੱਕ ਲੀਡਰ ਨੇ ਜਿਨ੍ਹਾਂ ਨੇ ਤਿੰਨ ਇਲੈਕਸ਼ਨ ਲੜੇ ਨੇ ਐਮਪੀ ਦੇ ਵੀ ਐਮਐਲਏ ਦੇ ਵੀ ਤੇ ਵੈਸੇ ਵੀ ਸਾਡੇ ਇੰਡੀਆ ਲੈਵਲ ਦੇ ਜਿਹੜੇ ਨੇ ਸਵਾਜ ਸੇਵਕ ਨੇ ਚੌੜੀ ਨੇ ਕੋਈ ਨਹੀਂ ਕੋਈ ਬੈਂਚ ਪ੍ਰਮਾਣਿਤ ਕਰਦਾ ਪ੍ਰਸ਼ਾਸਨ ਹੈ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜੀ ਹੈ ਸਕਿਉਰਟੀ ਦੇਸਰਾ ਪਹਿਲਾਂ ਇਹਨਾਂ ਨੂੰ ਸਟੈਟ ਰੱਖਿਆ ਜਾਂਦਾ ਹੁੰਦਾ ਰੱਖਿਆ ਜਾਣਾ ਇਹ ਮਾਮਲਾ ਸਾਡੀ ਨੇਥ ਨੈਸ਼ਨਲ ਕਿਚਨ ਫਰੰਟਰੀ ਜੋ ਰਾਸ਼ਟਰੀ ਪ੍ਰਧਾਨ ਨਾਰਜ ਚੌਧਰੀ ਜੀ ਆ ਉਹਨਾਂ ਦੀ ਸੁਰੱਖਿਆ ਦੀ ਪਾਕੀ ਦੀ ਉਹਨਾਂ ਦੀ ਸੁਰੱਖਿਆ ਨੂੰ ਵਾਪਸ ਲੈਣ ਦੇ ਸਬੰਧ ਵਿੱਚ ਅਸੀਂ ਅੱਜ ਐਮਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਤਾਂ ਕਿ ਉਹਨਾਂ ਦੀ ਸਿਕਿਉਰਿਟੀ ਜਿਹੜੀ ਆ ਉਹ ਵਾਪਸ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਣਸੁਖਾਵੀ ਘਟਨਾ ਜਿਹੜੀ ਆ ਉਹ ਨਾ ਵਾਪਰ ਸਕੇ ਇਹ ਸਿੱਧੀ ਦੀ ਸਰਕਾਰ ਦੀ ਸੋਚ ਨੂੰ ਦੇਖ ਸਕਦੇ ਹਾਂ ਕਿਉਂਕਿ ਸਰਕਾਰ ਨਹੀਂ ਚਾਹੁੰਦੀ ਕਿ ਘੱਟ ਗਿਣਤੀ ਦਾ ਦਲਤ ਸਮਾਜ ਜੜਾਇਆ ਉੱਪਰ ਉੱਠ ਸਕੇ ਸੋ ਸਭ ਤੋਂ ਵੱਡਾ ਕਾਰਨ ਇਹ ਹੈ ਕਿਉਂਕਿ ਅੱਜ ਬਹੁਤ ਸਾਰੀਆਂ ਜਥੇਬੰਦੀਆਂ ਇੱਕ ਹੋ ਕੇ ਇਕਤਾ ਦੇ ਵਿੱਚ ਆ ਕੇ ਸਮਾਜ ਨੂੰ ਉੱਪਰ ਲੈ ਕੇ ਜਾਣਾ ਚਾਹੁੰਦੀਆਂ ਔਰ ਇਹ ਹੀ ਕਾਰਨ ਜਿਹੜਾ ਹੈ ਸਰਕਾਰਾਂ ਦੀ ਨਿਗਾਹ ਦੇ ਵਿੱਚ ਇਹਨਾਂ ਕ੍ਰਿਆਜ ਦੇ ਕਾਰਨ ਚੌਧਰੀ ਸਾਹਿਬ ਦੀ ਜਿਹੜੀ ਸਿਕਿਉਰਟੀ ਆ ਉਹ ਵਾਪਸ ਲਈ ਗਈ ਜੀ ਮੇਰਾ ਨਾਮ ਬਲਬੀਰ ਸਿੰਘ ਆ ਮੈਂ ਸ਼ਰਮਣੀ ਸ਼੍ਰੀ ਗੁਰੂਦਾ사 ਵਾ ਰਿਜੈਕਟਡ ਦਾ ਹਿੱਸਾ ਕਰ ਰੋ ਬੋਲਦਾ ਜੀ ਮੰਗ ਪੱਤਰ ਦਿੱਤਾ ਗਿਆ ਜੀ ਸਾਡੇ ਸੀਐਨਐਫ ਦੇ ਜੋ ਪ੍ਰਧਾਨ ਨੇ ਰਾਸ਼ਟਰੀ ਪ੍ਰਧਾਨ ਸਾਡੇ ਲੌਰੈਂਸ ਚੌਧਰੀ ਸਾਹਿਬ ਤੇ ਸਾਡੇ ਬਹੁਜਨ ਐਕਸ਼ਨ ਫਰੰਟ ਦੇ ਵੀ ਪ੍ਰਿੰਬਲਰ ਹਨ ਇਹਨਾਂ ਨੂੰ ਬਹੁਤ ਸਮੇਂ ਤੋਂ ਪਹਿਲਾਂ ਜੋ ਇਹਨਾਂ ਨੂੰ ਫਾਇਟ ਲਈ ਉਹ ਕਿਤੇ ਦਿੱਤੀ ਹੋਈ ਸੀਗੀ ਉਹ ਮੋਦੀਤਾ ਸਰਕਾਰ ਨੇ ਵਾਪਸ ਲੈ ਲਿਆ ਪਹਿਲਾਂ ਵੀ ਜਿਵੇਂ ਜਿਵੇਂ ਸਰਕਾਰਾਂ ਭਾਜਪਾ ਕਾਂਗਰਸ ਹੋਈਆਂ ਹਨ ਉਹ ਜਦੋਂ ਜਦੋਂ ਵੀ ਕੋਈ ਐਕਸ਼ਨ ਲੈਂਦੀਆਂ ਹਨ ਤੇ ਸਾਡੇ ਸਭ ਤੋਂ ਪਹਿਲਾਂ ਚੌਧਰੀ ਸਾਹਿਬ ਦੀ ਹੀ ਉਹ ਜਿਹੜੀ ਐਸਕਾਲੇਟੀ ਦਿੱਤੀ ਉਹ ਪਾਸ ਲੈਂਦੀਆਂ ਹਨ ਇਹਦੇ ਪਿੱਛੇ ਕੀ ਕਾਰਨ ਹਨ ਇਹ ਬਹੁਤ ਨੇਤੀ ਦੀ ਰਾਜਨੀਤੀ ਕਰਦੇ ਹਨ ਕਿਉਂ ਵੀ ਸਰਕਾਰਾਂ ਕਰਦੀਆਂ ਹਨ ਅਸੀਂ ਇਹ ਮੰਗ ਪੱਤਰ ਇਸ ਕਰਕੇ ਦਿੱਤਾ ਹੈ ਕਿ ਜੋ ਵੀ ਇਹਨਾਂ ਦੇ ਚੌਧਰੀ ਸਾਹਿਬ ਦੇ ਪਰਿਵਾਰ ਨੂੰ ਦਾ ਚੌਧਰੀ ਸਾਹਿਬ ਨੂੰ ਇੱਕ ਮੀਟਿੰਗਾਂ ਦੇ ਵਿੱਚ ਹਰ ਇੱਕ ਜਨੇ ਦੇ ਵਿੱਚ ਜਾਂਦੇ ਹਾਂ ਕਿ ਵੀ ਅਸੀਂ ਠਾਵੀ ਇਹਨਾਂ ਦੇ ਉੱਤੇ ਕੋਈ ਕਾਰਵਾਈ ਹੁੰਦੀ ਆ ਉਹ ਵੀ ਤਾਂ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਜੋ ਮੇਵਾੜੀ ਹੋ ਗਈ। ਲੈਣਾ ਕੇਵਲ ਸਿੰਘ ਹੀ ਇਹ ਮੁੱਦਾ ਇੱਦਾਂ ਆ ਗਿਆ ਕਿ ਸਾਡੇ ਨਾਰਾਇਣ ਟੋਰੀ ਜੀ ਜਿਹੜੇ ਪ੍ਰੈਜ਼ੀਡੈਂਟ ਆਫ ਰੈਫਰੈਂਸ ਰਾਸ਼ਟਰੀ ਪ੍ਰਧਾਨਾ ਉਹਨਾਂ ਨੂੰ ਉਹ ਬਹੁਤ ਜਨ ਐਕਸ਼ਨ ਨੂੰ ਫਰੈਂਡ ਦੇ ਵਿੱਚ ਵੀ ਸਾਡੇ ਕੰਨੀਅਨਲ ਹੈਗੇ ਆ ਉਹਨਾਂ ਨੂੰ ਸੁਰੱਖਿਆ ਤੇ ਮਿਲੀ ਸੀ। ਸੁਰੱਖਿਆ ਇਸ ਕਰਕੇ ਮਿਲੀ ਸੀ ਕਿ ਉਹਨਾਂ ਨੂੰ ਥ੍ਰੈਡ ਕੀਤਾ ਸੀ ਬਿਜੰਗਦਾਰ ਫਿਰਸ ਨੇ। ਉਹ ਕੋਰਟ ਕੇਸ ਜਿਹੜਾ ਕਾਫੀ ਲੰਮਾ ਪ੍ਰੋਸੀਡ ਚੱਲਿਆ ਹੋ ਉਸ ਤੋਂ ਬਾਅਦ ਉਹਨੂੰ ਮਨ ਸਜ਼ਾ ਵੀ ਹੋ ਗਈ। ਪਰ ਅੱਜ ਚੌਰੀ ਸਾਹਿਬ ਦੀ ਸੁਰੱਖਿਆ ਬਿਨਾਂ ਕਿਸੇ ਕਾਰਨ ਤੋਂ ਵਾਪਸ ਲਈ ਗਈ ਆ ਇਸ ਕਰਕੇ ਜੇ ਸਰਕਾਰ ਉਹਨਾਂ ਦੀ ਇਮੀਡੀਏਟ ਸੁਰੱਖਿਆ ਵਾਪਸ ਨਹੀਂ ਕਰਦੀ ਤਾਂ ਉਹ ਜਿਹੜਾ ਐਕਸ਼ਨ ਫਰੰਟ ਫਾਰ ਸੋਸ਼ਲ ਜਸਟਿਸ ਜਿਹੜਾ ਆ ਉਹ ਅਗਲੀ ਕਾਰਵਾਈ ਜਿਹੜੀ ਕਰਨੇ ਮਜਬੂਰ ਹੋਊਗਾ ਜੇ ਚੌਰੀ ਸਾਹਿਬ ਨੂੰ ਕੋਈ ਨੁਕਸਾਨ ਹੁੰਦਾ ਤਾਂ ਫਿਰ ਉਹਦੀ ਜ਼ਿੰਮੇਵਾਰੀ ਵੀ ਸਾਰੀ ਸਰਕਾਰ ਦੀ ਹੋਊਗੀ ਸਰਕਾਰ ਦੇ ਕਾਰਨ ਇਹ ਹੈਗੇ ਆ ਜੀ ਕਿ ਸਰਕਾਰ ਜਿਹੜੀ ਨੀਜੀ ਸਰਕਾਰ ਆ ਪੰਜਾਬ ਦੀ ਤੇ ਸੈਂਟਰ ਦੀ ਸਰਕਾਰ ਦੀ ਆ ਉਹ ਇਹ ਨਹੀਂ ਚਾਹੁੰਦੇ ਕੋਈ ਚਲਤ ਸਵਾਜ ਦਾ ਜਾਂ ਲੀਡਰ ਅੱਗੇ ਵਧੇ ਉਹਨਾਂ ਨੇ ਆਪਣੀ ਇੱਕ ਸਰਕ ਇਨਸਾਨ ਨੂੰ ਡਾਕਟਰ ਮੀਟਕਰ ਨੇ ਜੋ ਸਭ ਦਾ ਅੰਨਵਜ ਰਾਏ ਰਿਹਾ ਸੀ ਫਿਰ ਆਪਣੀ ਗੱਲ ਕਹਿ ਸਕਦਾ ਸੁਣਾ ਸਕਦਾ ਦਰੇ ਦੇ ਵਿੱਚ ਰਹਿ ਕੇ ਉਹਨਾਂ ਨੇ ਵੀ ਉਸ ਦਰੇ ਦੇ ਵਿੱਚ ਰਹਿ ਕੇ ਇੱਕ ਆਪਣੀ ਪਾਰਟੀ ਨੂੰ ਸਟਾਰਟ ਦਾ ਪ੍ਰੋਗਰਾਮ ਕੀਤਾ ਗਰਦਾਸਪੁਰ ਦੇ ਵਿੱਚ ਉਹਨਾਂ ਨੂੰ ਇਹ ਤਕਲੀਫ ਆ ਵੀ ਜੇ ਲੋਕ ਆਪਣੀ ਪਾਰਟੀ ਬਣਾ ਲੈ ਤਾਂ ਸਾਡੀਆਂ ਵੋਟਾਂ ਜਿਹੜੀਆਂ ਚਲ ਜਾਣੀਆਂ ਇਸੇ ਕਲੋ ਡਰਦੇ ਨੇ ਫਿਰ ਆਪਾਂ ਅਗਲਾ ਪ੍ਰੋਗਰਾਮ ਅਲਿਕਾਂਗੇ ਸਖ ਸੈਕਸ਼ਨ ਲਵਾਂਗੇ ਉਹਦੇ ਵਿੱਚ ਤਰਨਤ ਚਾਰਾ ਵੀ ਹੋ ਸਕਦਾ ਕਿ ਮੀਟਿੰਗ ਕਰਾਂਗੇ ਮੀਟਿੰਗ ਕਰਦੇ ਕੀਤਾ ਜਾਂਦਾ